ਬਹੁਤ ਵਿਦਵਾਨ ਦੋਸਤੋ, ਮੈਂ ਵੱਖ-ਵੱਖ ਸਮੇਂ 'ਤੇ ਤੁਹਾਡੇ ਨਾਲ ਕਿਤਾਬਾਂ ਦੇ ਬਾਰੇ ਕੋਈ ਨਾ ਕੋਈ ਸਾਂਝ ਪਾਉਂਦਾ ਰਹਿੰਦਾ। ਜਿਹੜੀਆਂ ਵਧੀਆ ਕਿਤਾਬਾਂ, ਉਹਨਾਂ ਦਾ ਤੁਹਾਡੇ ਨਾਲ ਜ਼ਿਕਰ ਕਰਦਾ ਰਹਿੰਦਾ। ਅੱਜ ਜਿਹੜੀ ਕਿਤਾਬ ਬਾਰੇ ਮੈਂ ਜ਼ਿਕਰ ਕਰਨ ਜਾ ਰਿਹਾ, ਉਹ ਹੈ ਆਤੂ ਖੋਜੀ। ਲੇਖਕ ਹੈ ਇਹਦਾ ਗੁਰਮੀਤ ਕੜਿਆਲਵੀ। ਇਹ ਕਿਤਾਬ ਆ ਅਤੇ ਬਲਦੇਵ ਸੜਕਨਾਮਾ ਜੀ ਨੇ ਇਸ ਕਿਤਾਬ ਦੇ ਅੰਤ ਦੇ ਵਿੱਚ ਆਪਣੇ ਸ਼ਬਦ ਵੀ ਲਿਖੇ ਆ। ਗੁਰਮੀਤ ਕੜਿਆਲਵੀ ਪੰਜਾਬੀ ਕਹਾਣੀ ਸਾਹਿਤ ਵਿੱਚ ਇੱਕ ਸਥਾਪਿਤ ਨਾਂ ਹੈ। ਇਸ ਵੇਲੇ ਜਿੱਥੇ ਇੱਕ ਪਾਸੇ ਪੰਜਾਬੀ ਕਹਾਣੀ ਵਿੱਚ ਵਿਸ਼ਵ ਭਾਈਚਾਰੇ ਦਾ, ਉਦਾਰੀਕਰਨ ਦਾ, ਮੰਡੀਕਰਨ ਦਾ ਅਤੇ ਆਧੁਨਿਕ ਤਕਨਾਲੋਜੀ ਦਾ ਬੋਲਬਾਲਾ ਹੈ, ਉਸੇ ਵੇਲੇ ਗੁਰਮੀਤ ਕੜਿਆਲਵੀ ਇਹਨਾਂ ਸਾਰੀਆਂ ਤਬਦੀਲੀਆਂ ਨੂੰ ਸਮਝਦਾ ਹੋਇਆ ਪੰਜਾਬੀ ਕਹਾਣੀ ਵਿੱਚ ਗਰੀਬੀ ਦੀ ਸਤ੍ਹਾ ਤੋਂ ਵੀ ਹੇਠਾਂ ਰਹਿ ਰਹੇ ਲੋਕਾਂ ਦੀ ਬਾਤ ਪਾਉਂਦਾ ਹੈ। ਉਹ ਲੋਕ ਜਿਹੜੇ ਰੋਟੀ ਰੋਜ਼ੀ ਤੋਂ ਵੀ ਆਤੁਰ ਹਨ, ਕੱਚੇ ਘਰਾਂ ਦੀਆਂ ਹਨੇਰੀਆਂ ਨੁੱਕਰਾਂ ਵਿੱਚ ਰਹਿੰਦੇ ਹਨ ਅਤੇ ਮੱਧ ਸ਼੍ਰੇਣੀ ਅਤੇ ਉੱਚ ਸ਼੍ਰੇਣੀ ਦੇ ਰਹਿਮ 'ਤੇ ਜਿਉਂਦੇ ਹਨ, ਕੜਿਆਲਵੀ ਦੀਆਂ ਕਹਾਣੀਆਂ ਦੇ ਪਾਤਰ ਹਨ। ਕੜਿਆਲਵੀ ਇਹਨਾਂ ਪਿਸ ਰਹੇ ਲੋਕਾਂ ਦੀ ਗੱਲ ਹੀ ਨਹੀਂ ਕਰਦਾ, ਸਗੋਂ ਉੱਚ ਸ਼੍ਰੇਣੀ ਦੇ ਦੰਭਾਂ ਦਾ ਪਰਦਾਫਾਸ਼ ਵੀ ਕਰਦਾ ਹੈ। ਕੜਿਆਲਵੀ ਦੀਆਂ ਕਹਾਣੀਆਂ ਵਿੱਚ ਸਮਕਾਲੀ ਪੰਜਾਬੀ ਸਮਾਜ ਵਿੱਚ ਪਿੰਡਾਂ ਵਿੱਚ ਵਸਦੇ ਦਲਿਤ ਲੋਕਾਂ ਦਾ ਯਥਾਰਥਕ ਜੀਵਨ ਝਲਕਦਾ ਹੈ। ਉਹ ਊਣੇ ਅਤੇ ਵਿਹੂਣੇ ਲੋਕਾਂ ਦਾ ਕਹਾਣੀਕਾਰ ਹੈ। ਇਹਨਾਂ ਲੋਕਾਂ ਦੀ ਜ਼ਿੰਦਗੀ ਦੀ, ਇਹਨਾਂ ਦੇ ਆਚਾਰ ਵਿਹਾਰ ਨੂੰ ਉਹਨੇ ਆਪਣੀਆਂ ਕਹਾਣੀਆਂ ਦਾ ਕੇਵਲ ਵਿਸ਼ਾ ਹੀ ਨਹੀਂ ਬਣਾਇਆ ਹੈ, ਸਗੋਂ ਇਹਨਾਂ ਲੋਕਾਂ ਨੂੰ ਆਪਣੇ ਹੱਕਾਂ ਦੀ ਚੇਤਨਾ ਪ੍ਰਦਾਨ ਕਰਨ ਦਾ ਵੀ ਸਫਲ ਸਾਹਿਤਿਕ ਉਪਰਾਲਾ ਕੀਤਾ ਹੈ। ਬਲਦੇਵ ਸਿੰਘ ਸੜਕਨਾਮਾ। ਪੰਜਾਬੀ ਸਾਹਿਤ ਦੇ ਸਾਰੇ ਵਿਦਵਾਨ ਲੋਕ ਜਾਂ ਸਾਹਿਤ ਨਾਲ ਸੰਬੰਧ ਰੱਖਣ ਵਾਲੇ ਲੋਕ ਬਲਦੇਵ ਸੜਕਨਾਮਾ ਜੀ ਬਾਰੇ ਜਾਣਦੇ ਆ। ਆਹ ਜਿਹੜਾ ਅੱਜ ਦਾ ਕਹਾਣੀ ਸੰਗ੍ਰਹਿ ਆ, ਜਿਹੜਾ ਆਪਾਂ ਆਤੂ ਖੋਜੀ, ਇਸ ਦੇ ਵਿੱਚ ਕਈ ਸਾਰੀਆਂ ਕਹਾਣੀਆਂ ਨੇ। ਤਾਰਾ ਚਿੱਬ ਕੱਢ, ਟਾਪੂ, ਆਤੂ ਖੋਜੀ, ਦਲਦਲ, ਅੰਨ੍ਹੀ ਗਲੀ, ਡੋਬਾ, ਰੂੜੀ, ਕਾਰਗੁਜ਼ਾਰੀ, ਦਰਅਸਲ ਅਤੇ ਨਦੀ ਦੇ ਆਰ ਪਾਰ। ਇਹਨਾਂ ਵਿੱਚ ਇਹਨਾਂ ਨੇ ਧੰਨਵਾਦ ਕੀਤਾ ਆਪਣੀ ਜੀਵਨ ਸਾਥਣ ਸਿਮਰਜੀਤ ਅਤੇ ਬੱਚਿਆਂ ਤੌਫੀਕ ਅਤੇ ਨੋਬਲ ਦਾ। ਸੋ ਇਹ ਇਸ ਕਹਾਣੀ ਦਾ ਬਾਹਰੀ ਭਾਗ ਹੈ। ਮੈਨੂੰ ਇਸ ਵਿਚਲੀ ਇੱਕ ਕਹਾਣੀ ਆਤੂ ਖੋਜੀ ਨੇ ਸਿਰਫ ਮੈਨੂੰ ਹੀ ਨਹੀਂ ਪ੍ਰਭਾਵਿਤ ਕੀਤਾ, ਪੰਜਾਬੀ ਸਾਹਿਤ ਦੇ ਵਿੱਚ ਇਸ ਕਹਾਣੀ ਦੀ ਬਹੁਤ ਸਮੇਂ ਤੋਂ ਚਰਚਾ ਚੱਲਦੀ ਆ ਰਹੀ ਆ, ਆਤੂ ਖੋਜੀ ਨਾਂ ਦੀ ਕਹਾਣੀ ਦੀ।
ਕਹਾਣੀ ਦਾ ਪਲਾਟ ਸ਼ੁਰੂ ਹੁੰਦਾ ਹੈ, ਦੋ ਪਾਤਰ ਨੇ, ਇੱਕ ਲੇਖਕ ਹੈ, ਇੱਕ ਆਤੂ ਹੈ। ਤਾਂ ਜਦੋਂ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਤਾਂ ਉਹ ਸ਼ਰਾਬ ਪੀ ਰਹੇ ਹੁੰਦੇ ਨੇ। ਉਹ ਲੇਖਕ ਨੂੰ ਮਾਸਟਰ ਕਹਿ ਕੇ ਬੁਲਾਉਂਦਾ ਹੈ ਵਾਰ-ਵਾਰ, ਅਤੇ ਆਤੂ ਖੋਜੀ ਨੂੰ ਉਹ ਮਾਸਟਰ ਜਿਹੜਾ ਹੈ ਸ਼ਰਾਬ ਪਾ ਕੇ ਦੇ ਦਿੰਦਾ। ਇੱਥੋਂ ਉਹਨਾਂ ਦੀ ਵਾਰਤਾਲਾਪ ਤੁਰਦੀ ਹੈ, ਗੱਲਬਾਤ ਤੁਰਦੀ ਹੈ। ਤਾਂ ਵਾਰਤਾਲਾਪ ਅੱਗੇ ਵੱਧਦੀ ਹੈ ਤਾਂ ਉਹ ਜਿਹੜਾ ਪਾਤਰ ਆਤੂ ਖੋਜੀ ਹੁੰਦਾ ਹੈ, ਉਹ ਕਹਿੰਦਾ ਵੀ ਹੁਣ ਸਰੀਰ ਉਹੋ ਜਿਹੇ ਨਹੀਂ ਰਹੇ, ਅਤੇ ਨਾਲ ਨਾਲ ਉਹ ਗੱਲ ਕਰਦਾ ਵੀ ਸਾਡੀ ਹੱਡੀ ਚੀੜੀ ਹੁੰਦੀ ਹੈ। ਹੁਣ ਉਹ ਆਪਣੀ ਆਪਣੇ ਸਮਾਜ ਦੀ ਗੱਲ ਕਰ ਰਿਹਾ, ਆਪਣੇ ਜੋ ਕੁਨਬੇ ਦੀ ਗੱਲ ਕਰ ਰਿਹਾ। ਆ ਆਖਰੀ ਲਾਈਨਾਂ ਬੜੀਆਂ ਮਹੱਤਵਪੂਰਨ। ਆਹੀ ਸਾਡੀ ਕੌਮ 'ਚ ਖਾਸੀਅਤ ਹੈ ਮਾਸਟਰਾ, ਸਾਡੀ ਕੌਮ 'ਚ ਨਾ ਮਿਲੂ ਤੁਹਾਨੂੰ ਕੋਈ ਡਿੱਗਿਆ ਢੱਠਿਆ ਜਿਹਾ, ਜਮਾਂ ਨੌ ਬਰ ਨੌ ਮਿਲਣਗੇ। ਸਾਡਾ ਬੰਦਾ ਛੇਤੀ ਕੀਤਿਆਂ ਗੋਡੇ ਰਗੜ ਰਗੜ ਕੇ ਨਹੀਂ ਮਰਦਾ, ਤੁਰਦਾ ਫਿਰਦਾ ਚੜ੍ਹਾਈ ਕਰ ਜੂ। ਇਹ ਗੱਲ ਕਰ ਰਹੇ ਨੇ ਬੌਰੀਆ ਸਿੱਖ ਲੋਕਾਂ ਦੀ। ਆਹ ਵਾਰਤਾਲਾਪ ਵੀ ਬੜੀ ਮਹੱਤਵਪੂਰਨ ਹੈ। ਅਸੀਂ ਰਾਜਪੂਤਾਂ ਦੀ ਅੰਸ਼ ਚੋਂ ਹੁੰਦੇ ਹਾਂ, ਚੌਹਾਨ ਰਾਜਪੂਤ। ਤੂੰ ਤਾਂ ਲਿਖਿਆ ਪੜ੍ਹਿਆ, ਮਹਾਰਾਣੇ ਪ੍ਰਤਾਪ ਅਤੇ ਪ੍ਰਿਥੀ ਪ੍ਰਿਥੀ ਚੌਹਾਨ ਰਾਜੇ ਬਾਰੇ ਸੁਣਿਆ ਹੀ ਹੋਊ। ਉਹ ਸਾਡੇ ਵੱਡ ਵਡੇਰੇ ਆ। ਤੁਸੀਂ ਸਾਰੇ ਮੈਨੂੰ ਆਤੂ ਆਤੂ ਕਹੀ ਜਾਂਦੇ ਹੋ, ਅਸਲੀ ਨਾਂ ਮੇਰਾ ਤੁਹਾਨੂੰ ਪਤਾ ਨਹੀਂ ਹੋਣਾ। ਮੇਰਾ ਸਿੱਧਾ ਨਾਂ ਆਤਮਾ ਰਾਮ ਪ੍ਰਕਾਸ਼ ਹੈ। ਅਤੇ ਫਿਰ ਉਸ ਤੋਂ ਬਾਅਦ ਇਹ ਕਹਾਣੀ ਅੱਗੇ ਅੱਗੇ ਤੁਰਦੀ ਆਪਣੀ ਚਾਲੇ ਚੱਲਦੀ ਹੈ, ਅਤੇ ਲੇਖਕ ਗੱਲ ਕਰਦਾ ਕਿ ਸੱਚਮੁੱਚ ਲੋਕ ਆ ਜਿਹੜੇ ਬੜੇ ਮਤਲਬ ਅਣਖੀ ਲੋਕ ਨੇ। ਤਾਂ ਉਸ ਤੋਂ ਬਾਅਦ ਆਤੂ ਖੋਜੀ ਦੱਸਦਾ ਕਿ ਅੰਗਰੇਜ਼ਾਂ ਨੇ ਸਾਡੇ 'ਤੇ ਪਾਬੰਦੀ ਕਿਉਂ ਲਾਈ ਸੀ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਇਹਨਾਂ ਨੂੰ ਜਰਾਇਮ ਪੇਸ਼ਾ ਗਿਣਿਆ ਜਾਂਦਾ ਸੀ। ਜਰਾਇਮ ਪੇਸ਼ਾ ਤੋਂ ਭਾਵ ਅਪਰਾਧੀ ਪ੍ਰਵਿਰਤੀ ਦੇ ਮਾਲਕ। ਇਸ ਦੇ ਵਿੱਚ ਇਹ ਵੀ ਦੱਸਦਾ ਕਿ ਅੰਗਰੇਜ਼ਾਂ ਨੇ ਬਹੁਤ ਮੱਥਾ ਮਾਰਿਆ ਪਰ ਸਾਡੀ ਬੋਲੀ ਨਹੀਂ ਸਮਝ ਸਕੇ। ਕਿਉਂ ਨਹੀਂ ਸਮਝ ਸਕੇ? ਉਹਦਾ ਕਾਰਨ ਇਹ ਸੀ ਕਿ ਇਹਨਾਂ ਦੀ ਬੋਲੀ ਸਿਰਫ ਬੋਲਚਾਲ ਦੇ ਵਿੱਚ ਆਉਂਦੀ ਆ, ਕਿਤੇ ਹੋਰ ਨਹੀਂ ਵਰਤੀ ਜਾਂਦੀ। ਫਿਰ ਇੱਕ ਕਹਾਣੀ ਦੇ ਨਾਲ ਅੱਗੇ ਕਹਾਣੀ ਨੂੰ ਤੋਰਦੇ ਨੇ, ਜਿਹਦੇ ਵਿੱਚ ਦੱਸਦੇ ਆ ਕਿ ਫਰੀਦਕੋਟ ਦਾ ਜਿਹੜਾ ਰਾਜਾ ਸੀਗਾ ਉਹਦਾ ਮਹਿਲ ਬੜਾ ਉੱਚਾ ਸੀ। ਉਹਨਾਂ ਨੇ ਇੱਕ ਵਾਰ ਕਿਹਾ ਕਿ ਟੇਕੂ ਅਤੇ ਪੇਕੂ ਚੋਰ ਹੁੰਦੇ ਸੀ ਦੋ ਬੌਰੀਏ ਸਿੱਖਾਂ ਦੇ, ਤਾਂ ਜੇ ਉਹ ਸਾਡੇ ਇਸ ਮਹਿਲ ਦੇ ਵਿੱਚੋਂ ਇੱਕ ਕਲਸ਼ ਚੋਰੀ ਕਰਕੇ ਲੈ ਜਾਣ ਤਾਂ ਅਸੀਂ ਮੰਨਾਂਗੇ ਉਹਨਾਂ ਨੂੰ। ਤਾਂ ਇਹਨਾਂ ਨੇ ਇੱਕ ਜਾਨਵਰ ਹੁੰਦਾ, ਆਪਣੇ ਗੋਹ ਹੁੰਦਾ, ਉਸ ਦੇ ਆਸਰੇ ਉਸ ਮਹਿਲ ਦੇ ਵਿੱਚ ਚੋਰੀ ਕਰ ਲਈ ਸੀ।
ਅਤੇ ਉਸ ਤੋਂ ਬਾਅਦ ਜਿਹੜਾ ਫਰੀਦਕੋਟ ਦਾ ਰਾਜਾ ਸੀ, ਉਹਨੇ ਲਾਟ ਸਾਹਿਬ ਨੂੰ, ਲੋਰਡ ਸਾਹਿਬ ਹੁੰਦਾ ਵੈਸੇ, ਲਾਟ ਸਾਹਿਬ ਨੂੰ ਜਦੋਂ ਇਹ ਗੱਲ ਦੱਸੀ ਅਤੇ ਉਹਨਾਂ ਨੇ ਇਸ ਕੌਮ 'ਤੇ ਪਾਬੰਦੀ ਲਾਤੀ। ਅਤੇ ਉਸ ਤੋਂ ਬਾਅਦ ਆਜ਼ਾਦੀ ਤੋਂ ਪੰਜ ਸਾਲ ਬਾਅਦ ਵੀ ਇਹਨਾਂ 'ਤੇ ਪਾਬੰਦੀ ਲੱਗੀ ਰਹੀ। ਅਠਾਰਾਂ ਸਾਲ ਤੋਂ ਵੱਧ ਦਾ ਜਿਹੜਾ ਇਨਸਾਨ ਹੁੰਦਾ ਸੀ, ਉਹਨੂੰ ਹਰ ਰੋਜ਼ ਥਾਣੇ ਜਾ ਕੇ ਆਪਣੀ ਹਾਜ਼ਰੀ ਲਵਾਉਣੀ ਜ਼ਰੂਰੀ ਹੁੰਦੀ ਸੀ। ਇਸ ਦੇ ਵਿੱਚ ਗੁਰਮੀਤ ਕੜਿਆਲਵੀ ਨੇ ਇਹ ਵੀ ਜ਼ਿਕਰ ਕੀਤਾ ਕਿ ਸਰਕਾਰੀ ਸਕੂਲ ਦੇ ਵਿੱਚ ਅਧਿਆਪਕ ਬਹੁਤ ਮਿਹਨਤ ਕਰਵਾ ਰਹੇ ਹੁੰਦੇ ਆ, ਪਰ ਉਹਨਾਂ ਦੇ ਨਾਲ ਹੀ ਇੱਕ ਪ੍ਰਾਈਵੇਟ ਸਕੂਲ ਹੁੰਦਾ ਅਤੇ ਕਿਵੇਂ ਉਹ ਪ੍ਰਾਈਵੇਟ ਸਕੂਲ ਵਾਲੇ ਸਰਕਾਰੀ ਸਕੂਲ ਦੇ ਵਿੱਚ ਵਧੀਆ ਕੰਮ ਹੁੰਦਾ ਵੇਖ ਕੇ ਉਹਨਾਂ ਦੀ ਬਦਲੀ ਨੇੜੇ ਦੇ ਸਕੂਲਾਂ 'ਤੇ ਕਰਵਾ ਦਿੰਦੇ ਆ। ਇਹ ਬਹੁਤ ਜ਼ੋਰ ਵੀ ਲਾਉਂਦੇ ਆ, ਪਰ ਫਿਰ ਵੀ ਇਹਨਾਂ ਦੀ ਬਦਲੀ ਪੁਰਾਣੇ ਸਕੂਲ ਵਿੱਚ ਨਹੀਂ ਹੁੰਦੀ ਅਤੇ ਨਵੇਂ ਸਕੂਲਾਂ ਵਿੱਚ ਜੁਆਇਨ ਕਰ ਲੈਂਦੇ ਆ। ਕਹਾਣੀ ਇਸੇ ਤਰੀਕੇ ਨਾਲ ਅੱਗੇ ਆਪਣੀ ਚੱਲ ਚੱਲਦੀ ਜਾਂਦੀ ਹੈ, ਤੁਰਦੀ ਜਾਂਦੀ ਹੈ ਅਤੇ ਫਿਰ ਕਹਾਣੀ ਦਾ ਜਿਹੜਾ ਮਤਲਬ ਹੌਲੀ ਹੌਲੀ ਆਪਣੇ ਕਲਾਈਮੈਕਸ ਵੱਲ ਵੱਧਦੀ ਆ। ਤਾਂ ਜਿਹੜਾ ਆਤੂ ਹੈ, ਹੁਣ ਅਠੱਤਰ ਸਾਲ ਦਾ ਹੋ ਚੁੱਕਿਆ, ਪਰ ਉਹ ਕਹਿੰਦਾ ਮੈਂ ਹਾਲੇ ਤੀਹ ਸਾਲ ਹਾਲੇ ਹੋਰ ਨਹੀਂ ਸੀ ਮਰਦਾ। ਜੇ ਮੈਨੂੰ ਆਹ ਡਾਇਲੋਗ ਦੇਖੋ, ਮਾਸਟਰਾ ਤੀਹ ਸਾਲ ਨਹੀਂ ਸਾਂ ਮਰਦਾ ਜੇ ਮੈਂ, ਯਮਦੂਤ ਲੈਣ ਵੀ ਆਉਂਦੇ ਸਾਲਿਆਂ ਨੂੰ ਡਾਂਗਾਂ ਮਾਰ ਮਾਰ ਮੋੜ ਦੇਣਾ ਸੀ, ਪਰ ਧੀਆਂ ਦਾ ਦੁੱਖ ਬੁਰਾ ਇਹ ਲੈ ਬੈਠਾ। ਅਤੇ ਹੌਲੀ ਹੌਲੀ ਉਹ ਖੋਦੀ ਜਿਹੀ ਦਾੜ੍ਹੀ ਵਿੱਚ ਅੱਥਰੂ ਵਗਾਉਣ ਲੱਗ ਜਾਂਦਾ। ਫਿਰ ਉਹ ਆਪਦੀਆਂ ਇੱਕ ਕੁੜੀ ਦੀ ਗੱਲ ਦੱਸਦਾ, ਵੱਡੀ ਕੁੜੀ ਜਿਹਦਾ ਘਰ ਵਾਲਾ ਐਕਸੀਡੈਂਟ 'ਚ ਮਾਰਿਆ ਜਾਂਦਾ, ਅਤੇ ਛੋਟੀ ਕੁੜੀ ਦੇ ਬਾਰੇ ਉਹ ਅਜਿਹੀ ਗੱਲ ਕਰਦਾ ਜਿਹਨੇ ਮਾਸਟਰ ਨੂੰ ਸੋਚਣ ਲਈ ਮਜਬੂਰ ਕਰਤਾ। ਆਹ ਡਾਇਲੋਗ ਦੇਖਿਓ, ਮਾਸਟਰਾ ਵੱਡੀ ਕੁੜੀ ਦੇ ਘਰ ਵਾਲਾ ਮੋਟਰ ਲਾਰੀ ਦੇ ਐਕਸੀਡੈਂਟ 'ਚ ਪੂਰਾ ਹੋ ਗਿਆ, ਮੈਂ ਸਬਰ ਕਰ ਲਿਆ, ਚਲੋ ਕੁਦਰਤ ਦੀ ਮਰਜ਼ੀ। ਛੋਟੀ ਤਾਂ ਸਮਝ ਲੈ ਆਪਦੇ ਹੱਥੀਂ ਰੰਡੀ ਕੀਤੀ। ਆਤੂ ਨੇ ਗਲਾਸੀ ਮੂੰਹ ਨੂੰ ਲਾ ਲਈ। ਆਪਦੇ ਹੱਥੀਂ? ਹਾਂ ਆਪਦੇ ਹੱਥੀਂ। ਆਪਦੇ ਹੱਥੀਂ? ਬਸ ਕਿਸ ਵੀ ਵੈਰੀ ਬਣ ਖਲੋਤਾ। ਆਤੂ ਖਲਾਅ ਵਿੱਚ ਦੇਖਣ ਲੱਗਾ, ਜਿਵੇਂ ਬੀਤੀਆਂ ਘਟਨਾਵਾਂ ਦੀਆਂ ਤੰਦਾਂ ਫੜ ਰਿਹਾ ਹੋਵੇ। ਫਿਰ ਉਹ ਹੌਲੀ ਹੌਲੀ ਗੱਲ ਦੱਸਦਾ ਕਿ ਮੈਂ ਬਹੁਤ ਵੱਡਾ ਖੋਜੀ ਸੀ। ਖੋਜੀ ਦਾ ਭਾਵ ਪੈੜਾਂ ਦੀ ਖੋਜ ਕਰਕੇ ਉਹ ਦੱਸਦਾ ਹੁੰਦਾ ਸੀ। ਬਹੁਤ ਸਾਰੇ ਲੋਕਾਂ ਨੇ, ਚੋਰਾਂ ਨੇ ਉਸ ਨੂੰ ਆਪਣੇ ਨਾਲ ਰਲਾਉਣ ਦਾ ਯਤਨ ਵੀ ਕੀਤਾ ਵੀ ਸ਼ਾਇਦ ਇਹ ਸਾਡੇ ਨਾਲ ਰਲ ਜਾਵੇ, ਪਰ ਉਹ ਆਪਣੇ ਕਿਸਬ ਨੂੰ ਹੀ ਆਪਦਾ ਸਭ ਕੁਝ ਸਮਝਦਾ ਸੀ, ਧਰਮ ਸਮਝਦਾ ਸੀ। ਅਤੇ ਉਹ ਲੇਖਕ ਨਾਲ ਗੱਲ ਕਰਦਿਆਂ ਕਰਦਿਆਂ ਉਹਨੂੰ ਦੱਸਦਾ ਵੀ ਆ ਕਿ ਸਭ ਤੋਂ ਵੱਡਾ ਧਰਮ ਹੁੰਦਾ ਆਪਣੇ ਪੇਸ਼ੇ ਨਾਲ ਇਮਾਨਦਾਰੀ ਕਮਾਉਣਾ।
ਇੱਥੇ ਫਿਰ ਇੱਕ ਜਾਤੀਵਾਦ ਦੀ ਫੇਰ ਗੱਲ ਆਉਂਦੀ ਆ ਕਿ ਦੋ ਮਾਸਟਰ ਹੁੰਦੇ ਆ, ਇੱਕ ਦੂਜੇ ਨੂੰ ਕਹਿੰਦਾ, ਸੰਧੂ ਸਾਹਿਬ ਐਸ਼ ਕਰਿਆ ਕਰੋ ਐਸ਼, ਐਵੇਂ ਨਾ ਮੱਥਾ ਮਾਰਿਆ ਕਰੋ ਕੋਟੇ ਵਾਲਿਆਂ ਨਾਲ। ਇਹਨਾਂ ਪੜ੍ਹ ਕੇ ਆਪਣੇ ਹੈੱਡ ਮਾਸਟਰ ਵਾਂਗੂ ਆਪਣੇ ਜਵਾਕਾਂ 'ਤੇ ਅਫਸਰ ਲੱਗਣਾ, ਆਪਣੇ ਐਕਸ਼ਨ ਦਾ ਉਲਟਾ ਰਿਐਕਸ਼ਨ ਹੋਣਾ। ਸੁਣਿਆ ਨਹੀਂ, action and reaction are equal and opposite. ਇਹ ਸਾਲਾ ਚੀਂਗ ਰਿਪੋਰਟ ਅਨਪੜ੍ਹ ਹੀ ਠੀਕ ਆ, ਨਾ ਪੜ੍ਹਨ ਨਾ ਕੁਰਸੀਆਂ ਸਾਂਭਣ। ਕੀ ਖਿਆਲ? ਮਾਸਟਰ ਮਾਨ ਹੱਥ 'ਤੇ ਹੱਥ ਮਾਰ ਕੇ ਹੱਸਿਆ, ਜਿਵੇਂ ਸਾਰੇ ਸਿੱਖਿਆ ਢਾਂਚੇ ਨੂੰ ਦੰਦੀਆਂ ਚੜਾ ਰਿਹਾ ਹੋਵੇ। ਤਾਂ ਇਸ ਤੋਂ ਬਾਅਦ ਕਹਾਣੀ ਅੱਗੇ ਤੁਰਦੀ ਆ ਅਤੇ ਆਤੂ ਖੋਜੀ ਦੱਸਦਾ ਕਿ ਮੈਂ ਭਾਵੇਂ ਫੌੜੀ ਨਾਲ ਪੈਸੇ ਇਕੱਠੇ ਕਰ ਲੈਂਦਾ, ਪਰ ਮੈਂ ਆਪਦਾ ਧਰਮ ਨਹੀਂ ਛੱਡਿਆ। ਧੀ ਜਿਹੜੀ ਸੀ ਜ਼ਰੂਰ ਉਹ ਕਹਿੰਦਾ ਮੈਂ ਆਪਦੇ ਬੂਹੇ 'ਤੇ ਬਹਾ ਲਈ। ਫਿਰ ਉਹ ਗੱਲ ਦੱਸਦਾ ਇੱਕ ਸੇਠ ਦੀ, ਨੌਹਰੀਏ ਬੁੜੇ ਦੀ। ਉਹਨੇ ਕਿਸੇ ਗਰੀਬ ਗੁਰਬੇ ਤੋਂ ਪੈਸੇ ਲੈਣੇ ਸੀ, ਵਿਆਜ ਲਾ ਲਾ ਉਹ ਵਧਾ ਰਿਹਾ ਸੀਗਾ ਅਤੇ ਜਦੋਂ ਉਹ ਤੋਂ ਪੈਸੇ ਨਾ ਦਿੱਤੇ ਗਏ ਤਾਂ ਉਹ ਗੁੱਧੜ ਮਜ਼੍ਹਬੀ ਤੋਂ ਉਹਨਾਂ ਦੀ ਮੈਂਹ ਅਤੇ ਕਟਰੂ ਲੈ ਆਉਂਦਾ, ਉਹ ਕਿੱਲੇ ਤੋਂ ਖੋਲ੍ਹ ਲਿਆਉਂਦਾ। ਤਾਂ ਉਹਨਾਂ ਦੀ ਅੱਗੋਂ ਇਹ ਜਿਹੜੀ ਮੈਂਹ ਹੁੰਦੀ ਜਾਂ ਝੋਟੀ ਹੁੰਦੀ ਆ, ਉਹ ਕੋਈ ਚੋਰ ਚੋਰੀ ਕਰਕੇ ਲੈ ਜਾਂਦਾ। ਥਾਣੇਦਾਰ ਜਦੋਂ ਆਉਂਦਾ, ਉਹ ਨੌਹਰੀ ਇੱਕ ਜਿਹੜੇ ਹੁੰਦੇ ਸੀ ਉਹ ਬੜੇ ਕੰਜੂਸ ਕਿਸਮ ਦੇ ਬੰਦੇ ਹੁੰਦੇ ਆ ਅਤੇ ਉਹ ਕੋਈ ਪੈਸਾ ਨਹੀਂ ਦਿੰਦੇ। ਇਸ ਕਰਕੇ ਥਾਣੇਦਾਰ ਉਸੇ ਤਰੀਕੇ ਨਾਲ ਵਾਪਸ ਮੁੜ ਜਾਂਦਾ। ਫਿਰ ਸਾਰੇ ਪਿੰਡ ਵਾਲੇ ਉਹਨਾਂ ਕੋਲ ਜਾਂਦੇ ਆ, ਕਹਿੰਦੇ ਆ ਕਿ ਤੁਸੀਂ ਆਤੂ ਖੋਜੀ ਕੋਲ ਜਾਓ, ਉਹ ਜ਼ਰੂਰ ਤੁਹਾਡੀ ਪੈੜ ਕੱਢ ਦੇਵੇਗਾ। ਇਸ ਤੋਂ ਬਾਅਦ ਉਹ ਲੈ ਕੇ ਆਤੂ ਖੋਜੀ ਨੂੰ ਅੱਗੇ ਜਾਂਦੇ ਨੇ। ਤਾਂ ਉਹ ਹੌਲੀ ਹੌਲੀ ਪਹੁੰਚਦਾ ਪਹੁੰਚਦਾ ਗੱਜੂਪੁਰੇ ਪਹੁੰਚ ਜਾਂਦਾ, ਉੱਥੋਂ ਤੱਕ ਪਹੁੰਚ ਜਾਂਦਾ। ਉਸ ਤੋਂ ਬਾਅਦ ਉਹ ਰੁਕ ਜਾਂਦਾ। ਮਾਸਟਰਾ, ਚੋਰੀ ਵਾਲੀ ਗੱਲ ਨੂੰ ਤੀਆ ਦਿਨ ਹੋ ਗਏ ਸੀ। ਇੱਥੇ ਉਹ ਦੱਸਦਾ ਕਿ ਇਸ ਤੋਂ ਗਾਂਹ ਮੈਂ ਕਿਉਂ ਨਹੀਂ ਜਾ ਸਕਿਆ। ਕਹਿੰਦਾ ਪਿੰਡ 'ਚ ਸਵਾਣੀਆਂ ਬੋਕਰ ਬਹਾਰੀ ਕਰ ਦਿੰਦੀਆਂ, ਮਿਟ ਜਾਂਦੀਆਂ ਪੈੜਾਂ, ਬਾਕੀ ਪਿੰਡ 'ਚ ਆਵਾਜਾਈ ਵੀ ਹੁੰਦੀ ਰਹਿੰਦੀ ਆ, ਪੈੜਾਂ 'ਤੇ ਪੈੜਾਂ ਚੜ੍ਹ ਜਾਂਦੀਆਂ, ਐਂ ਪੈੜ ਦਾ ਪੂਰਾ ਲੱਖਣ ਨਹੀਂ ਲੱਗਦਾ। ਸੋ ਇਹ ਮਤਲਬ ਉਹ ਦੱਸਦਾ ਗੱਲ ਵੀ ਮੈਂ ਅੱਗੇ ਕਿਉਂ ਨਹੀਂ ਜਾ ਸਕਿਆ। ਪਰ ਆਤੂ ਖੋਜੀ ਇਸ ਦਾ ਇੱਕ ਹੱਲ ਕੱਢਦਾ। ਉਹ ਗੱਜੂਪੁਰੀ ਸਰਪੰਚ ਨੂੰ ਨਾਲ ਲੈ ਕੇ ਸਾਰੇ ਪਿੰਡ ਨੂੰ ਕਹਿੰਦਾ ਕਿ ਮੈਂ ਇਕੱਲੇ ਇਕੱਲੇ ਬੰਦੇ ਦੀ ਪੈੜ ਦੇਖਾਂਗਾ। ਅਨਾਊਂਸਮੈਂਟ ਕਰਵਾ ਦਿੱਤੀ ਜਾਂਦੀ ਆ, ਲੋਕ ਨਾਲ ਦੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਇਕੱਠੇ ਹੋ ਜਾਂਦੇ ਆ। ਬੁੱਟਰ ਪਿੰਡੋਂ ਚੋਰੀ ਹੋਈ ਹੁੰਦੀ ਆ ਅਤੇ ਇਹ ਗੱਜੂਪੁਰੇ ਤੱਕ ਪਹੁੰਚ ਜਾਂਦੇ, ਮੇਲਾ ਲੱਗ ਜਾਂਦਾ ਉੱਥੇ। ਤਾਂ ਉੱਥੇ ਵਾਰ-ਵਾਰ ਇੱਕ ਮਿੱਟੀ ਦੇ ਉੱਪਰ ਕਹੀ ਦੇ ਨਾਲ ਹਰ ਇੱਕ ਬੰਦੇ ਨੂੰ ਚੜ੍ਹਾਇਆ ਜਾਂਦਾ ਅਤੇ ਉਸ ਤੋਂ ਬਾਅਦ ਉਸ ਮਿੱਟੀ ਨੂੰ ਫਿਰ ਪੱਧਰਾ ਕਰ ਦਿੱਤਾ ਜਾਂਦਾ, ਜਿਵੇਂ ਲੰਬੀ ਛਾਲ ਲਾਉਣ ਵਾਲੇ ਲਾਉਂਦੇ ਆ।
ਅਤੇ ਉਹਨਾਂ ਦਾ ਜਿਹੜਾ ਪ੍ਰਾਹੁਣਾ ਹੁੰਦਾ, ਆਤੂ ਖੋਜੀ ਦਾ ਜਵਾਈ ਹੁੰਦਾ, ਉਹ ਵਾਰ-ਵਾਰ ਝਾੜੂ ਨਾਲ ਉਸ ਮਿੱਟੀ ਨੂੰ ਸਾਫ਼ ਕਰ ਰਿਹਾ ਹੁੰਦਾ ਅਤੇ ਅੰਤ ਦੇ ਵਿੱਚ ਉਸ ਪ੍ਰਾਹੁਣੇ ਦੀ ਵਾਰੀ ਆ ਜਾਂਦੀ ਆ ਅਤੇ ਫਿਰ ਆਤੂ ਖੋਜੀ ਕਹਿੰਦਾ, ਚੱਲ ਬਈ ਹੁਣ ਤੇਰੀ ਵਾਰੀ ਆ, ਆਖਰੀ ਬੰਦਾ ਤੂੰ ਹੀ ਰਹਿ ਗਿਆ। ਤਾਂ ਜਦੋਂ ਉਹ ਦੇਖਦਾ ਉਹਦੀ ਪੈੜ, ਉਹਦਾ ਸਿਰ ਚਕਰਾਉਣ ਲੱਗ ਜਾਂਦਾ। ਇੱਕ ਵਾਰ ਉਹ ਸੋਚੀ ਪੈ ਜਾਂਦਾ ਕਿ ਮਤਲਬ ਇਹ ਜਿਹੜਾ ਸੇਠ ਹੁੰਦਾ, ਇਹਨੇ ਕਿਹੜਾ ਮਿਹਨਤ ਦੀ ਕਮਾਈ ਨਾਲ ਪੈਸੇ ਕਮਾਏ ਹੁੰਦੇ ਆ ਅਤੇ ਮੈਂ ਇਹਨਾਂ ਨਾਲ ਧੋਖਾ ਵੀ ਕਰ ਸਕਦਾ ਜਾਂ ਝੂਠ ਵੀ ਬੋਲ ਸਕਦਾ। ਪਰ ਉਹਦਾ ਅੰਦਰਲਾ ਜਿਹੜਾ ਹੈ ਉਹ ਮਤਲਬ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਉਹ ਆਪਣੇ ਜਵਾਈ ਨੂੰ ਖੁਦ ਗ੍ਰਿਫਤਾਰ ਕਰਵਾਉਂਦਾ ਅਤੇ ਉਸ ਤੋਂ ਬਾਅਦ ਕਤਲ ਉਹਦੇ ਜ਼ਿੰਮੇ ਪੈ ਜਾਂਦਾ ਏ। ਉਸ ਤੋਂ ਬਾਅਦ ਆਤੂ ਖੋਜੀ ਆਂਹਦਾ, ਇਹ ਮੇਰਾ ਆਪਦੇ ਪੇਸ਼ੇ ਨਾਲ ਧਰਮ ਸੀ, ਪਰ ਮੈਂ ਆਪਦੀ ਜੋ ਆਪਦੇ ਜਵਾਈ ਨੂੰ ਵੀ ਬਚਾਉਣਾ ਸੀ, ਉਸ ਦੇ ਲਈ ਵੀ ਮੈਂ ਅਦਾਲਤ 'ਚ ਬਹੁਤ ਚਾਰਾਜੋਈ ਕੀਤੀ ਅਤੇ ਫਿਰ ਮੈਂ ਪਰ ਉਸ ਨੂੰ ਬਚਾ ਨਾ ਸਕਿਆ ਅਤੇ ਕੁੜੀ ਜਿਹੜੀ ਸੀ ਮੇਰੇ ਕੋਲ ਆ ਕੇ ਬੈਠ ਗਈ। ਅਤੇ ਅੰਤ ਦੇ ਵਿੱਚ ਕਹਾਣੀ ਦੇ ਜਿਹੜਾ ਮਾਸਟਰ ਹੈ ਉਹ ਪੁੱਛਦਾ, ਤਾਇਆ ਤੂੰ ਪ੍ਰਾਹੁਣੇ ਨੂੰ ਬਚਾ ਸਕਦਾ ਸੀ ਨਾ, ਕੀ ਲੋੜ ਸੀ ਤੈਨੂੰ ਚੋਰੀ ਫੜਾਉਣ ਦੀ? ਠੀਕ ਕੀਤਾ ਸੀ ਤੂੰ। ਮਾਸਟਰਾ, ਆਪਦੇ ਜਾਣੀ ਤਾਂ ਠੀਕ ਕੀਤਾ ਸੀ, ਬਾਕੀ ਤੂੰ ਜ਼ਿਆਦਾ ਸਿਆਣਾ, ਤੂੰ ਦੱਸ ਠੀਕ ਕੀਤਾ ਮੈਂ? ਆਤੂ ਨੇ ਉਲਟਾ ਸਵਾਲ ਕਰ ਦਿੱਤਾ ਸੀ, ਕੀ ਜਵਾਬ ਦਿੰਦਾ ਮੈਂ? ਇਸ ਇੱਕ ਪ੍ਰਸ਼ਨ ਦੇ ਨਾਲ ਇਸ ਕਹਾਣੀ ਦਾ ਅੰਤ ਹੋ ਜਾਂਦਾ ਹੈ। ਇਹ ਪੰਜਾਬੀ ਦੀ ਬਹੁਤ ਚਰਚਿਤ, ਬਹੁਤ ਪ੍ਰਸਿੱਧ ਕਹਾਣੀ ਹੈ, ਮਤਲਬ ਜਿਹਦੇ 'ਤੇ ਵਾਰ-ਵਾਰ ਗੱਲ ਹੁੰਦੀ ਰਹਿੰਦੀ ਹੈ, ਚਰਚਾ ਹੁੰਦੀ ਰਹਿੰਦੀ ਹੈ। ਜੇਕਰ ਤੁਸੀਂ U G C NET ਦਾ ਇਮਤਿਹਾਨ ਦੇਣਾ, ਉਹਦੇ ਵਿੱਚ ਹਰ ਵਾਰ ਦਲਿਤ ਚਿੰਤਨ 'ਤੇ ਕੋਈ ਨਾ ਕੋਈ ਸਵਾਲ ਪੁੱਛਿਆ ਜਾਂਦਾ ਹੈ। ਉਹਦੇ ਵਿੱਚ ਗੁਰਮੀਤ ਕੜਿਆਲਵੀ ਜੀ ਦਾ ਨਾਂ ਵੀ ਆਉਂਦਾ ਹੈ। ਸੋ ਜੇਕਰ ਤੁਸੀਂ ਸੱਚਮੁੱਚ ਜ਼ਿੰਦਗੀ 'ਚ ਕੁਝ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਅਜਿਹੀਆਂ ਕਿਤਾਬਾਂ ਦੇ ਨਾਲ ਆਪਦਾ ਵਾਹ ਵਾਸਤਾ ਪਾਓ ਜਿਨ੍ਹਾਂ ਦੇ ਨਾਲ ਤੁਸੀਂ ਆਪਦੇ ਗਿਆਨ ਦੀ ਮਾਤਰਾ ਵਧਾ ਸਕੋ। ਇੱਕ ਹੁੰਦਾ ਉੱਪਰੀ ਗਿਆਨ, ਮਤਲਬ ਸਿਰਫ ਫੈਕਟਸ ਜਾਣ ਲੈਣਾ, ਇੱਕ ਹੁੰਦਾ ਕਿਤਾਬਾਂ ਦੇ ਅੰਦਰਲੀਆਂ ਚੀਜ਼ਾਂ ਨੂੰ ਜਾਣਨਾ। ਸੋ ਗੁਰਮੀਤ ਕੜਿਆਲਵੀ ਦਾ ਇਹ ਕਹਾਣੀ ਸੰਗ੍ਰਹਿ ਅਤੇ ਉਸ ਵਿਚਲੀ ਇਹ ਕਹਾਣੀ ਸੱਚਮੁੱਚ ਪੰਜਾਬੀ ਸਾਹਿਤ ਦੀ ਪਾਏਦਾਰ ਕਹਾਣੀ ਆ। ਸੋ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।